ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ।
ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ।
ਉਹ ਸ਼ਾਂਤਮਈ ਕਰ ਆਈ ਵੀਰ ਦਾ ਜ਼ੁਲਮ ਕਰਨ ਨੂੰ ਚੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ।
ਉਹ ਸ਼ਾਂਤਮਈ ਕਰ ਆਈ ਵੀਰ ਦਾ ਜ਼ੁਲਮ ਕਰਨ ਨੂੰ ਚੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਜੀ ਚੰਨ ਤਾਰਿਆਂ ਵਿੱਚ ਸੋਭਾ ਪਾਵੇ ਨੂਰ ਇਲਾਹੀ ਝਲਕੇ, ਭਗਤੀ ਤੇ ਸ਼ਕਤੀ ਦਾ ਸੋਮਾ ਨੈਣਾਂ ਵਿੱਚੋਂ ਢਲਕੇ।
ਉਹ ਪਿਆਰ ਵੰਡਦਾ ਨੂਰੀ ਮੁਖੜਾ ਦਿਲ ਜਲਵਾ ਕਰ ਨੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਉਹ ਸਿਰ ਤੇ ਕਲਗੀ ਮਾਰੇ ਚਮਕਾਂ ਹੱਥ ਵਿੱਚ ਬਾਜ ਸੁਹਾਵੇ, ਸਿਰ ਤੇ ਕਲਗੀ ਮਾਰੇ ਚਮਕਾਂ ਹੱਥ ਵਿੱਚ ਬਾਜ ਸੁਹਾਵੇ, ਨਿੰਮੀ ਨਿੰਮੀ ਮੁਸਕਾਨ ਬੁੱਲ੍ਹਾਂ ਤੇ ਮਹਿਕਾਂ ਵੰਡਦੀ ਜਾਵੇ।
ਉਹ ਪਿਆਰ ਕਰਦੇ ਭਰੇ ਹੁੰਗਾਰੇ ਸੂਰਮਤਈ ਖੰਗੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਧਰਮ ਸਿਆਸਤ ਇੱਕ ਥਾਂ ਦੱਸਣ ਜੀ, ਧਰਮ ਸਿਆਸਤ ਇੱਕ ਥਾਂ ਦੱਸਣ ਪੈਂਦੀਆਂ ਦੋ ਤਲਵਾਰਾਂ। ਧਰਮ ਬਿਨਾਂ ਨਾ ਰਾਜ ਚੱਲਦਾ, ਰਾਜ ਨਾ ਬਿਨ ਸਰਕਾਰਾਂ।
ਉਹ ਝੂਲਣ ਤੋਂ ਨਿਸ਼ਾਨ ਕੇਸਰੀ ਅਕਾਲ ਤਖਤ ਦੇ ਮੂਹਰੇ, ਝੂਲਣ ਤੋਂ ਨਿਸ਼ਾਨ ਕੇਸਰੀ ਅਕਾਲ ਤਖਤ ਦੇ ਮੂਹਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਜਥੇਬੰਦ ਸਿੱਖ ਧਰਮ ਤੱਕ ਕੇ ਗਲ ਮੁਗਲਾਂ ਵਿੱਚ ਹਿੱਲੀ, ਤੱਕ ਅਲੌਕਿਕ ਸ਼ਾਨ ਸਿੱਖੀ ਦੀ ਕੰਬ ਗਈ ਸੀ ਦਿੱਲੀ।
ਓਏ ਉਹਨਾਂ ਦੇ ਵਿੱਚ ਤੇਗ ਵਾਈ ਦੀ ਦੱਸਣ ਪਏ ਦਸਤੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਬਾਜ ਤਾਜ ਤੇ ਸ਼ਸਤਰ ਬਸਤਰ ਜੰਗੀ ਕਰਤਬ ਘੋੜੇ, ਮੁਗਲ ਸ਼ਾਹੀ ਦੀ ਅੱਖ ਚ ਰੜਕਣ ਜੰਗੀ ਕਰਤਬ ਘੋੜੇ।
ਉਹ ਧਰਮ ਦਾ ਰਾਖਾ ਬਣ ਕੇ ਸਤਿਗੁਰ।
ਸੋਧੇ ਦੁਸ਼ਟ ਤਮੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਇਹ ਬੰਦੀ ਛੋੜ ਸਤਿਗੁਰੂ ਜੋ ਦੇ ਬੰਧਨ ਕੱਟਣ ਵਾਲੇ, ਬੰਦੀ ਛੋੜ ਸਤਿਗੁਰੂ ਜੋ ਦੇ ਬੰਧਨ ਤੋੜਨ ਵਾਲੇ, ਮੁਰਦੀ ਕੌਮ ਚ ਰੂਹ ਫੂਕ ਕੇ ਜ਼ੁਲਮ ਨੂੰ ਹੋੜਨ ਵਾਲੇ।
ਉਹ ਦਰਿਆਆਂ ਨੂੰ ਛਾਤੀ ਲਾਵੇ ਭੰਨੇ ਸਿਰ ਮਗਰੂਰੇ, ਦਰਿਆਆਂ ਨੂੰ ਛਾਤੀ ਲਾਵੇ ਭੰਨੇ ਸਿਰ ਮਗਰੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਇਹ ਬਦਲਾ ਲੈ ਲਿਆ ਪੰਚਮ ਗੁਰ ਦਾ ਨੱਥ ਚੰਦੂ ਨੂੰ ਪਾ ਕੇ, ਬਿਧੀ ਚੰਦ ਜੇ ਕੁਲਾਂ ਤਾਰ ਗਏ ਸਿੱਖੀ ਸੇਵ ਕਮਾ ਕੇ।
ਉਹ ਬਣ ਜੋਧਾ ਪਰ ਉਪਕਾਰੀ ਗੁਰਮੁਖ ਸਤਿਗੁਰ ਪੂਰੇ, ਸੋਹਣਿਆਂ ਦੇ ਸੁਲਤਾਨ ਬਾਦਸ਼ਾਹ ਮਹਾਬਲੀ ਗੁਰਸੂਰੇ।
ਸਤਿ ਸ਼੍ਰੀ ਅਕਾਲ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਦੀਨ ਦੁਨੀਆ ਦੇ ਮਾਲਕ ਸੱਚੇ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਰਾਤਰੀ ਦੇ ਸਮੇਂ ਵਿੱਚ ਬੜੇ ਪਿਆਰ ਨਾਲ ਸੜ ਕੇ ਜੁੜੇ ਹੋਏ ਗੁਰੂ ਖਾਲਸਾ ਜੀ, ਆਪ ਸਾਰੀਆਂ ਸੰਗਤਾਂ ਨੂੰ, ਗਰੀਬ ਨਵਾਜ ਸਤਿਗੁਰੂ ਜੀ ਮਹਾਰਾਜ ਜੀ ਨੂੰ, ਸਤਿਗੁਰੂ ਜੀ ਦੀਆਂ ਫੌਜਾਂ ਨੂੰ ਬੜੇ ਅਦਬ ਪਿਆਰ ਸਤਿਕਾਰ ਨਾਲ ਫਤਿਹ ਅਰਜ਼ ਹੈ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਲ ਹੀ ਹੋ ਗਈ। ਵੈਸੇ ਤੇ ਇਹ ਟਾਈਮ ਹੁੰਦਾ ਵਾ ਘਰ ਜਾਣ ਦਾ, ਸੱਚੀ ਗੱਲ ਤਾਂ ਇਹੋ ਹੀ ਆ, ਪਰ ਮੈਂ ਹੈਰਾਨ ਹੋ ਰਿਹਾ ਸੀ ਵੀ ਸਮਾਂ ਜਿਉਂ-ਜਿਉਂ ਗਾਂਹ ਜਾਈ ਜਾਣ ਡਿਆ, ਸੰਗਤ ਅਜੇ ਆ ਰਹੀ ਆ, ਜਾਣ ਵਾਲੀ ਗੱਲ ਤੇ ਮੈਨੂੰ ਲੱਗਦੀ ਨਹੀਂ। ਤੇ ਜਿੰਨਾ ਤੁਸੀਂ ਗੱਜ ਕੇ ਫਤਿਹ ਦਾ ਜਵਾਬ ਦਿੱਤਾ ਆ, ਮੇਰਾ ਸਾਰਾ ਹੀ ਭੁਲੇਖਾ ਨਿਕਲ ਗਿਆ। ਮੈਨੂੰ ਭੁਲੇਖਾ ਹੀ ਆ, ਕਿਉਂਕਿ ਮੈਂ ਜ਼ਿਆਦਾਤਰ ਇਹੋ ਹੀ ਵੇਖਿਆ ਵਾ, ਐਂਡਲੇ ਟਾਈਮ ਤੇ ਜਾਂ ਤੇ ਸਾਊਂਡ ਵਾਲੇ ਰਹਿ ਜਾਂਦੇ, ਜਾਂ ਲਾਈਵ ਵਾਲੇ ਰਹਿ ਜਾਂਦੇ, ਤੇ ਜਾਂ ਮਹਾਰਾਜ ਜੀ ਦੀ ਹਜ਼ੂਰੀ ਫੌਜ ਰਹਿ ਜਾਂਦੀ, ਜਾਂ ਪ੍ਰਬੰਧਕ ਰਹਿ ਜਾਂਦੇ। ਪਰ ਜਿੰਨੇ ਗੱਜ ਕੇ ਤੁਸੀਂ ਫਤਿਹ ਗਜਾਈ ਆ ਨਾ, ਤੁਸੀਂ ਬੜੇ ਸਿਆਣੇ ਸਰੋਤੇ ਬੈਠੇ ਹੋ, ਤੁਹਾਨੂੰ ਇਹ ਗੱਲ ਦੱਸਣੀ ਬਣਦੀ ਆ। ਜਿਹੜੀ ਸਾਡੇ ਸਾਡੇ ਆਪਣਿਆਂ ਦੇ ਹਾਲਾਤ ਆ ਨਾ, ਇਹ ਧੱਕਾ ਸਟਾਰਟ ਹੋ ਗਏ ਨੇ। ਇੱਕ ਵਾਰੀ ਫਤਿਹ ਬੁਲਾਈਏ, ਦੁਬਾਰੇ ਕਹਿਣਾ ਪੈਂਦਾ ਵੀ ਆਵਾਜ਼ ਤੇ ਆ ਜੇ, ਗੱਜ ਕੇ ਦੁਬਾਰੇ ਬੋਲੋ। ਪਰ ਤੁਹਾਨੂੰ ਦੁਬਾਰੇ ਕਹਿਣ ਦੀ ਲੋੜ ਪਈ ਨਹੀਂ, ਤੁਸੀਂ ਗੱਜ ਕੇ ਫਤਿਹ ਗਜਾਈ ਆ। ਖਾਲਸਾ ਜੀ, ਮੇਰਾ ਰੋਮ ਰੋਮ ਖੁਸ਼ੀ 'ਚ ਖਿੜਿਆ। ਫਿਰ ਸਤਿਗੁਰੂ ਦੀ ਕਿਰਪਾ ਵਰਤਣ ਡਈ, ਤੁਸੀਂ ਐਨ ਆਨੰਦ ਨਾਲ ਸੜ ਕੇ ਬੈਠੇ ਹੋ।
ਟਾਈਮ ਮੈਂ ਵੇਖਿਆ ਨਹੀਂ ਤੇ ਤੁਸੀਂ ਵੇਖਿਓ ਨਾ, ਇਹਦਾ ਮਤਲਬ ਇਹ ਨਹੀਂ ਵੀ ਮੈਂ ਹਟਣਾ ਹੀ ਨਹੀਂਗਾ, ਇਹ ਵੀ ਗੱਲ ਨਹੀਂ ਆ। ਬਸ ਜਿਹੜਾ ਬਚਨ ਆਰੰਭ ਕਰਾਂਗੇ ਉਹ ਸਿਰੇ ਲੱਗ ਜੇ, ਫਿਰ ਤੁਸੀਂ ਖੁਸ਼ੀਆਂ ਦੇ ਦਿਓ, ਇੰਨੀ ਹੋਈ ਗੱਲ ਆ। ਕਿਉਂਕਿ ਸਤਿਗੁਰੂ ਦੀ ਅਕੱਥ ਕਹਾਣੀ ਪੂਰੀ ਕਰ ਲੈਣੀ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਸਾਹਿਬ ਦੀ ਅਕੱਥ ਕਥਾ ਨਿਰਾਲੀ ਹੈ ਨਾ, ਤੇ ਸਤਿਗੁਰੂ ਦੀ ਵੱਡੀ ਕਿਰਪਾ ਵਰਤ ਰਹੀ ਆ। ਕਿਉਂਕਿ ਟਾਈਮ ਜਿਹੜਾ ਮੈਂ ਲਿਹਾਜ਼ ਤੇ ਕਿਸੇ ਦਾ ਵੀ ਨਹੀਂ ਕਰਦਾ, ਪਰ ਸ਼ਾਇਰ ਘੜੀ ਬਾਰੇ ਵੀ ਇੱਕ ਗੱਲ ਲਿਖਦਾ, ਉਹ ਕਹਿੰਦਾ ਘੜੀ ਘੜੀ ਤੇ ਘੜੀ 'ਚ ਫਰਕ ਹੁੰਦਾ। ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਵਿਛੋੜਦੀ ਸੱਜਣਾ ਤੋਂ, ਇੱਕ ਮੇਲ ਦੇਵੇ ਸਿਰਜਣਹਾਰ ਘੜੀਆਂ, ਇੱਕ ਘੜੀ ਜੋ ਸਮੇਂ ਦਾ ਪਤਾ ਦੱਸੇ। ਇਹ ਤਿੰਨ ਘੜੀਆਂ ਨੇ, ਘੜੀ ਘੜੀ ਤੇ ਘੜੀ 'ਚ ਫਰਕ ਹੁੰਦਾ। ਇੱਕ ਦੁੱਖ ਦੀ ਘੜੀ, ਇੱਕ ਸੁੱਖ ਦੀ ਘੜੀ, ਇੱਕ ਪਰਖ ਦੀ ਘੜੀ। ਇਹ ਤਿੰਨ ਘੜੀਆਂ ਹਰ ਬੰਦੇ ਦੀ ਜ਼ਿੰਦਗੀ 'ਚ ਆਉਂਦੀਆਂ ਹੀ ਆ। ਦੁੱਖ ਦੀ ਘੜੀ ਵੀ ਆ ਹੀ ਜਾਂਦੀ ਆ, ਸੁੱਖ ਦੀ ਵੀ ਆ। ਇੱਕ ਘੜੀ ਇਦਾਂ ਦੀ ਵੀ ਆਉਂਦੀ ਜਦੋਂ ਉਹ ਬੰਦੇ ਮੁੱਖ ਮੋੜ ਜਾਂਦੇ ਜਿਹੜੇ ਕਹਿੰਦੇ ਜਾਨ ਵੀ ਵਾਰਾਂਗੇ, ਜਾਨ ਜੂਨ ਤੇ ਕਿਹਨੇ ਵਾਰਨੀ, ਦਿਖਦੇ ਹੀ ਨਹੀਂ। ਇਹ ਤਿੰਨ ਤਰ੍ਹਾਂ ਦੀਆਂ ਘੜੀਆਂ ਆ। ਘੜੀ ਘੜੀ ਤੇ ਘੜੀ 'ਚ ਫਰਕ ਹੁੰਦਾ। ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਵਿਛੋੜਦੀ ਸੱਜਣਾ ਤੋਂ, ਇੱਕ ਮੇਲ ਦੇਵੇ ਸਿਰਜਣਹਾਰ ਘੜੀਆਂ, ਇੱਕ ਘੜੀ ਜੋ ਸਮੇਂ ਦਾ ਪਤਾ ਦੱਸੇ। ਕਈ ਵਿਕਦੀਆਂ ਪਾਸ ਘੁਮਿਆਰ ਘੜੀਆਂ, ਪਰ ਆ ਘੜੀ ਅਮੋਲਕ ਤੋਂ ਖਾਲਸਾ ਜੀ ਵਾਰ ਦਵਾਂ ਮੈਂ ਕਈ ਹਜ਼ਾਰ ਘੜੀਆਂ। ਇਹ ਘੜੀ ਵਡਭਾਗਣਿਆ ਖਾਲਸਾ ਜੀ, ਬਿਨਾਂ ਭਾਗਾਂ ਤੋਂ ਕਦੇ ਨਹੀਂ ਆ ਸਕਦੀ। ਹੋਰ ਘੜੀਆਂ ਖਰੀਦੀਆਂ ਜਾ ਸਕਦੀਆਂ, ਪਰ ਆ ਘੜੀ ਖਰੀਦੀ ਨਹੀਂ ਜਾ ਸਕਦੀ। ਜੇ ਕੋਈ ਕਹੇ ਵੀ ਮੈਂ ਮੁੱਲ ਲੈ ਲਾਂਗਾ ਤੇ ਝੂਠ ਹੀ ਆ। ਖਾਲਸਾ ਜੀ ਵੱਡੇ ਭਾਗ ਮਿਲੇ ਨੇ ਸਾਨੂੰ। ਮੈਂ ਟਾਈਮ ਨਹੀਂ ਤੁਹਾਡਾ ਖਰਾਬ ਕਰਨਾ, ਆਪਾਂ ਹੁਣ ਹੱਲੇ ਨਾਲ ਇਤਿਹਾਸ ਦਾ ਦਰਸ਼ਨ ਕਰੀਏ। ਤੇ ਇੱਕ ਬਚਨ ਮੇਰੇ ਮਨ 'ਚ ਆ ਗਿਆ ਵਾ, ਹੁਣ ਇਤਿਹਾਸ ਜਦੋਂ ਚੱਲੇਗਾ ਨਾ ਫੇਰ ਸਾਂਝਾ ਕਰਾਂਗੇ, ਮੈਨੂੰ ਬਚਨ ਨਹੀਂ ਭੁੱਲਣਾ, ਕਿਉਂਕਿ ਇਹ ਬਚਨ ਅਕਸਰ ਵੇਖਿਆ ਗਿਆ ਵਾ। ਤੇ ਜਿੰਨੀ ਤੁਹਾਡੀ ਇਕਾਗਰਤਾ ਮੈਨੂੰ ਦਰਸ਼ਨ ਦੇ ਰਹੀ ਆ, ਮੈਂ ਤੁਹਾਡਾ ਇੱਕ ਇੱਕ ਪਲ ਵੀ ਕੀਮਤੀ ਸਮਝਦਾ ਹਾਂ, ਇਸ ਕਰਕੇ ਮੈਂ ਬਚਨ ਆਰੰਭ ਕਰਦਾ। ਬਚਨ ਇਹ ਆ ਭਈ ਅੱਜ ਅਸੀਂ ਪੀਰੀ ਮੀਰੀ ਦੇ ਮਾਲਕ, ਸੋਹਣਿਆਂ ਦੇ ਸੁਲਤਾਨ, ਸੱਚੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਅਪਾਰ ਕਿਰਪਾ ਦੇ ਸਦਕਾ ਜੁੜੇ ਹਾਂ, ਸਤਿਗੁਰੂ ਜੀ ਦੀ ਦਇਆ ਨਾਲ ਜੁੜੇ ਹਾਂ। ਤੇ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਰਚਿਆ, ਦੁਨੀਆ ਦੇ ਕਈ ਤਖਤ ਨੇ, ਲਾਹੌਰ, ਕਲਾਨੌਰ, ਆਗਰਾ, ਦਿੱਲੀ, ਇਹ ਤਖਤ ਨੇ, ਪਰ ਇਹਨਾਂ ਤਖਤਾਂ ਦੇ ਉੱਤੇ ਸੱਚ ਦੀ ਗੱਲ ਨਹੀਂ ਸੀ ਚੱਲਦੀ। ਪਤਾ ਕੀ ਚੱਕਰ? ਗਰੀਬ ਨਵਾਜ ਸਤਿਗੁਰੂ ਜਿਵੇਂ ਸੱਜਦੇ ਆ, ਰਾਜਾ ਸੱਜਦਾ, ਫਿਰ ਮੰਤਰੀ, ਫਿਰ ਸੰਤਰੀ, ਫਿਰ ਥੱਲੇ ਤੋਂ ਥੱਲੇ, ਐਦਾਂ ਨਿੱਕੇ ਤੋਂ ਨਿੱਕਾ ਉਹਦਾ ਸੱਜਦਾ, ਬਰਾਬਰਤਾ ਹੀ ਨਹੀਂ ਹੈ ਕਿਸੇ ਦਰਬਾਰ 'ਚ, ਕਿਸੇ ਤਖਤ ਤੇ। ਪਰ ਗੁਰੂ ਨਾਨਕ ਦਾ ਘਰ ਆ ਜਿੱਥੇ ਸਭੇ ਸਾਂਝੀ ਵਾਲ ਸਦਾਇਨ, ਹੋਏ ਨਾ ਦਿਸੈ ਬਾਹਰਾ ਜੀਓ, ਸਾਰੇ ਇੱਕੋ ਹੀ ਪੰਗਤ 'ਚ ਤੇ ਇੱਕੋ ਸੰਗਤ 'ਚ ਬਹਿੰਦੇ ਆ। ਇਹ ਤਖਤ ਦੀ ਮਰਿਆਦਾ ਹੈ ਗੁਰੂ ਘਰ ਦੀ। ਅਕਾਲ ਤਖਤ ਇਹੋ ਜਿਹਾ ਸਾਜਿਆ ਜਿੱਥੇ ਮਹਾਰਾਜ ਸਜੇ, ਜਦੋਂ ਧੌਂਸੇ ਨਗਾਰੇ ਵਜਾਏ ਤੇ ਸੰਗਤਾਂ ਵੇਂਹਦੀਆਂ।
ਸੱਚੇ ਪਾਤਸ਼ਾਹ ਨੇ ਆਖਿਆ ਐਵੇਂ ਤੇ ਗੱਲ ਨਹੀਂ ਬਣਨੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਜੰਗੀ ਹੁਕਮਨਾਮਾ ਜਾਰੀ ਕੀਤਾ। ਮਹਾਰਾਜ ਕਹਿਣ ਲੱਗੇ ਵੀ ਗੁਰੂ ਘਰ 'ਚ ਮਾਇਆ ਦੀ ਤਾਂ ਕੋਈ ਕਮੀ ਨਹੀਂ ਆ, ਭੰਡਾਰੇ ਭਰੇ ਨੇ, ਖਜ਼ਾਨੇ ਭਰੇ ਨੇ, ਰਸਤਾਂ ਬਸਤਾਂ ਅਨੰਤ ਨੇ, ਪਰ ਜੇ ਹੁਣ ਕੋਈ ਸਾਡੀਆਂ ਖੁਸ਼ੀਆਂ ਲੈਣੀਆਂ ਚਾਹੁੰਦਾ ਨਾ, ਤੇ ਸੇਵਾ ਹੁੰਦੀ ਆ ਤਿੰਨ ਤਰੀਕਿਆਂ ਨਾਲ: ਤਨ ਦੀ ਸੇਵਾ, ਮਨ ਦੀ ਸੇਵਾ ਤੇ ਧਨ ਦੀ ਸੇਵਾ। ਤਨ ਦੀ ਸੇਵਾ ਸਰੀਰ ਨਾਲ, ਮਨ ਦੀ ਸੇਵਾ ਮਨ ਨਾਲ, ਤੇ ਧਨ ਦੀ ਸੇਵਾ ਜਿਹੜੀ ਆ ਲੰਗਰਾਂ 'ਚ ਵੀ ਲੋੜ ਆ, ਪ੍ਰਬੰਧ 'ਚ ਵੀ ਲੋੜ ਆ, ਧਨ ਦੀ ਤਾਂ ਲੋੜ ਆ ਨਾ ਥਾਂ ਥਾਂ ਤੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਸੰਗਤ ਜੀ ਜੇ ਹੁਣ ਸਾਡੀਆਂ ਤੁਸੀਂ ਸਾਰੀਆਂ ਖੁਸ਼ੀਆਂ ਲੈਣੀਆਂ ਨਾ, ਤੇ ਜਿਨ੍ਹਾਂ ਨੇ ਆਪਣਾ ਤਨ ਸਤਿਗੁਰੂ ਦਾ ਸਮਝਿਆ ਵਾ ਭੇਟ ਕਰ ਦੋ। ਜੇ ਦੁਨੀਆ ਦੀ ਫੌਜ ਦੀ ਗੱਲ ਕਰੀਏ, ਉਮਰ ਹੁੰਦੀ ਆ ਵੀ ਇੰਨੀ ਉਮਰ ਦਾ ਬੰਦਾ ਭਰਤੀ ਕਰਨਾ, ਉਮਰ ਲੰਘ ਗਈ ਫਿਰ ਬੰਦਾ ਰੱਖਦੇ ਨਹੀਂ, ਤੇ ਜਿਹੜਾ ਭਰਤੀ ਕੀਤਾ ਵਾ ਇੱਕ ਉਮਰ ਤੇ ਜਾ ਕੇ ਉਹ ਵੀ ਰਿਟਾਇਰ ਹੁੰਦਾ ਆ। ਪਰ ਗੁਰੂ ਘਰ ਦੀ ਫੌਜ ਤੇ ਨਿਆਰੀ ਆ, ਇੱਥੇ ਬੱਚਾ, ਅਧਖੜ, ਬਜ਼ੁਰਗ ਸਾਰੇ ਹੀ ਪ੍ਰਵਾਨ। ਇਹ ਸਤਿਗੁਰੂ ਗੁਰੂ ਨਾਨਕ ਦੇ ਘਰ ਦੀ ਖੇਡ ਆ। ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਜਵਾਨੀਆਂ ਭੇਟ ਕਰੋ, ਚੰਗੇ ਚੰਗੇ ਸ਼ਸਤਰ ਲਿਆ ਕੇ ਦਿਓ। ਜਿਹੜਾ ਤਨ ਨਾਲ ਸੇਵਾ ਕਰਨੀ ਚਾਹੁੰਦਾ ਤਨ ਭੇਟ ਕਰੇ, ਜਿਹੜਾ ਮਨ ਨਾਲ ਸੇਵਾ ਕਰਨੀ ਚਾਹੁੰਦਾ ਬਾਣੀ ਪੜ੍ਹੇ, ਸਤਿਗੁਰੂ ਦਾ ਭੈ ਰੱਖੇ, ਤੇ ਜਿਹਨੇ ਧਨ ਨਾਲ ਸੇਵਾ ਕਰਨੀ ਪੈਸੇ ਨਾ ਲਿਆਵੇ, ਵਧੀਆ ਤੋਂ ਵਧੀਆ ਘੋੜੇ ਲੈ ਕੇ ਆਵੇ, ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਵੇ। ਸਤਿਗੁਰੂ ਜੀ ਦਾ ਹੁਕਮਨਾਮਾ ਸੰਗਤਾਂ ਨੇ ਹਿਰਦੇ 'ਚ ਵਸਾਇਆ। ਵਧੀਆ ਵਧੀਆ ਘੋੜੇ ਆ ਗਏ, ਵਧੀਆ ਵਧੀਆ ਸ਼ਸਤਰ ਆ ਗਏ, ਫੌਜਾਂ ਬਣ ਗਈਆਂ। ਖਾਲਸਾ ਜੀ ਸੰਗਤਾਂ ਨੇ ਦੋ ਘੋੜੇ ਲਿਆਂਦੇ ਗੁਰੂ ਹਰਗੋਬਿੰਦ ਸਾਹਿਬ ਵਾਸਤੇ, ਜਿਹਦਾ ਨਾਂ ਦਿਲਬਾਗ ਤੇ ਗੁਲਬਾਗ ਹੈ। ਮੈਂ ਇੱਥੋਂ ਗਾਂਹ ਜਾਣਾ ਵਾ, ਪਰ ਬਚਨ ਤੇ ਚੱਲਣਾ ਤੇ ਇੱਥੋਂ ਹੀ ਆ। ਇੱਕ ਘੋੜੇ ਦਾ ਰੰਗ ਸੀ ਪਿਓਰ ਕਾਲਾ ਤੇ ਦੂਜਾ ਪਿਓਰ ਚਿੱਟਾ। ਉਹ ਬਚਪਨ ਤੋਂ ਇਕੱਠੇ ਹੀ ਪਲੇ ਸੀ, ਉਹਨਾਂ ਦਾ ਜੋੜਾ ਸੀ। ਜਦੋਂ ਵਪਾਰੀ ਨੇ ਵੇਚੇ ਤੇ ਕਾਬਲ ਦੀ ਸੰਗਤ ਨੇ ਖਰੀਦੇ, ਉਹਨੇ ਆਖਿਆ ਜੇ ਘੋੜੇ ਲੈਣੇ ਆ ਤੇ ਦੋਵੇਂ ਹੀ, ਇਕੱਲਾ ਨਹੀਂ ਦੇਣਾ। ਇੰਨਾ ਉਹਨਾਂ ਘੋੜਿਆਂ ਦਾ ਪ੍ਰੇਮ ਸੀ। ਤੇ ਸੰਗਤਾਂ ਨੇ ਦੋ ਹੀ ਘੋੜੇ ਸਤਿਗੁਰੂ ਲਈ ਲਏ। ਜਦੋਂ ਆਏ ਲਾਹੌਰ, ਲਾਹੌਰ ਵਾਲਿਆਂ ਵੇਖਿਆ ਘੋੜੇ ਚੰਗੇ ਆ, ਉਹਨਾਂ ਆਖਿਆ ਵੀ ਪੈਸੇ ਲੈ ਲਓ। ਸੰਗਤਾਂ ਨੇ ਆਖਿਆ ਵੀ ਇਹ ਤੇ ਭੇਟ ਸਤਿਗੁਰੂ ਦੀ ਆ, ਇਹ ਵਿਕ ਵੀ ਨਹੀਂ ਸਕਦੀ ਤੇ ਵੇਚਣੀ ਅਸੀਂ ਹੈ ਨਹੀਂ, ਪ੍ਰੇਮ ਭੇਟ ਆ। ਉਹਨਾਂ ਨੇ ਫਿਰ ਧੱਕੇ ਨਾਲ ਖੋਹੇ ਤੇ ਇੱਕ ਗੱਲ ਕਹੀ ਕਿ ਜਿਹੜੇ ਘੋੜਿਆਂ ਤੇ ਚੜ੍ਹਨ ਦੀ ਜੁਰਤ ਰੱਖਦੇ ਨੇ ਨਾ, ਘੋੜੇ ਵੀ ਉਹਨਾਂ ਕੋਈ ਸੋਹਣੇ ਲੱਗਦੇ ਨੇ। ਜਿਹਨੇ ਜੁਰਤ ਹੀ ਨਹੀਂ ਰੱਖਣੀ, ਬੰਦਾ ਘੋੜੇ ਤੇ ਵੀ ਸਲਾਬਿਆ ਜਿਹਾ ਬੈਠਾ ਹੋਵੇ ਉਹ ਟੌਰ ਹੀ ਨਹੀਂ ਬਣਦੀ। ਜੇ ਘੋੜੇ ਤੇ ਤਣ ਕੇ ਬੈਠਾ ਹੋਵੇ ਪਤਾ ਲੱਗਦਾ ਸੂਰਮਾ ਆ ਰਿਹਾ। ਫਿਰ ਘੋੜੇ ਤੇ ਬਹਿਣਾ, ਘੋੜਾ ਮਰਦ ਆ। ਉੱਦਾਂ ਤੇ ਦੁਨੀਆ ਦੇ ਡੰਗਰ, ਜਾਨਵਰ, ਪਸ਼ੂ, ਪੰਛੀ ਬਹੁਤ ਕੁਝ ਆ, ਪਰ ਇੱਕ ਘੋੜਾ ਵਾ ਜਿਹਨੂੰ ਡੰਗਰਾਂ 'ਚ ਨਹੀਂ ਫਰਿਸ਼ਤਿਆਂ 'ਚ ਗਿਣਿਆ ਗਿਆ। ਜਦੋਂ ਕਿਤੇ ਫਰਿਸ਼ਤਿਆਂ ਦੀ ਫੋਟੋ ਵੇਖੋ ਤੇ ਖੰਭਾਂ ਵਾਲੇ ਘੋੜੇ ਨਹੀਂ ਦਿਖਦੇ, ਇਹ ਫਰਿਸ਼ਤਿਆਂ 'ਚ ਗਿਣੇ ਗਏ ਨੇ। ਤਾਂ ਕਰਕੇ ਮਰਦ ਜਿਹੜਾ ਵਾ ਘੋੜੇ ਦੀ ਸਵਾਰੀ ਮਰਦ ਹੀ ਕਰਦਾ। ਉਹਨਾਂ ਘੋੜੇ ਖੋਹੇ ਤੇ ਆਖਿਆ ਜਾਓ ਜਾ ਕੇ ਗੁਰੂ ਨੂੰ ਕਹਿ ਦਿਓ ਵੀ ਜੇ ਜੁਰਤ ਆ ਨਾ ਫਿਰ ਘੋੜੇ ਤੇ ਚੜ੍ਹੇ।
ਤੇ ਸੰਗਤਾਂ ਆਈਆਂ ਅੰਮ੍ਰਿਤਸਰ ਸਾਹਿਬ, ਇਸ਼ਨਾਨ ਪਾਣੀ ਕੀਤੇ, ਪਤਾ ਲੱਗਾ ਮਹਾਰਾਜ ਭਾਈ ਕੀ ਡਰੌਲੀ ਨੇ। ਸੰਗਤਾਂ ਮਾਲਵੇ ਨੂੰ ਚਾਲਾ ਪਾਤਾ। ਜਦੋਂ ਜਾ ਕੇ ਮਹਾਰਾਜ ਦਾ ਦਰਸ਼ਨ ਕੀਤਾ ਤੇ ਸਤਿਗੁਰੂ ਜੀ ਨੂੰ ਆਖਿਆ, ਮਹਾਰਾਜ ਤੁਸੀਂ ਅੰਤਰਜਾਮੀ ਹੋ। ਸਤਿਗੁਰੂ ਕਹਿਣ ਲੱਗੇ ਵੀ ਤੁਰਨ ਲੱਗਿਆ ਤੇ ਆਖਿਆ ਸੀ ਮਹਾਰਾਜ ਤੁਹਾਡੇ ਦੋ ਘੋੜੇ, ਤੇ ਦੇਖਦੇ ਇੱਕ ਵੀ ਨਹੀਂ ਰਿਹਾ। ਸੰਗਤਾਂ ਆਖਿਆ ਮਹਾਰਾਜ ਇਹ ਪਤਾ ਨਾ ਆਪ ਜੀ ਨੂੰ ਭਈ ਦੋ ਘੋੜਿਆਂ ਦੀ ਅਰਦਾਸ ਕੀਤੀ ਆ, ਫਿਰ ਇਹ ਵੀ ਪਤਾ ਹੋਏਗਾ ਵੀ ਘੋੜੇ ਹੁਣ ਕਿੱਥੇ ਨੇ। ਮਹਾਰਾਜ ਹੱਸ ਪਏ। ਮਹਾਰਾਜ ਕਹਿਣ ਲੱਗੇ ਸੰਗਤ ਜੀ ਤੁਸੀਂ ਨਾ ਭੈ ਰੱਖੋ ਮਨ 'ਚ, ਸਾਡੀ ਵਸਤੂ ਸਾਨੂੰ ਮਿਲ ਗਈ ਆ, ਹੁਣ ਜਦੋਂ ਸਾਡੇ ਸਪੁਰਦ ਹੋਵੇਗੀ ਹੋ ਜਾਏਗੀ, ਤੁਸੀਂ ਖੁਸ਼ੀਆਂ ਮਾਣੋ, ਤੁਹਾਡੀ ਭੇਟ ਪ੍ਰਵਾਨ। ਤੇ ਜਦੋਂ ਸੰਗਤਾਂ ਨੇ ਆਖਿਆ ਮਹਾਰਾਜ ਕੜੇ ਘੋੜੇ ਨਹੀਂ ਖੋਏ, ਕਹਿੰਦੇ ਸੀ ਵੀ ਜੇ ਘੋੜੇ ਚੜ੍ਹਨ ਦੀ ਜੁਰਤ ਆ ਤੇ ਫਿਰ ਘੋੜੇ ਰੱਖੋ। ਜਦੋਂ ਇਹ ਗੱਲ ਸਿੱਖਾਂ ਸੁਣੀ, ਬਾਬਾ ਬਿਧੀ ਚੰਦ ਸਾਹਿਬ ਕਿਤੇ ਮਾੜੀ ਮੋਟੀ ਗੱਲ ਆ, ਬਾਬਾ ਜੀ, ਬਾਬਾ ਪੈੜਾ ਜੀ, ਬਾਬਾ ਲੰਗਾਹ ਜੀ, ਬਾਬਾ ਮੋਖਾ ਜੀ, ਬਾਬਾ ਸਿੱਧ ਸਿਲਵਰਾ ਜੀ, ਬਾਬਾ ਡੋਗਰ ਜੀ, ਬਾਬਾ ਜੇਠਾ ਜੀ, ਬਾਬਾ ਰਾਏ ਜੋਧ ਜੀ, ਕਿਤੇ ਮਾੜੀ ਮੋਟੀ ਗੱਲ। ਸਤਿਗੁਰਾਂ ਦੀ ਸਤਿਗੁਰਾਂ ਤੋਂ ਜਾਨ ਵਾਰਦੇ ਸੀ। ਜਦੋਂ ਉਹਨਾਂ ਸੁਣਿਆ ਨਾ ਵੀ ਸਤਿਗੁਰੂ ਨੂੰ ਕਹਿੰਦੇ ਨੇ ਜੀ ਜੁਰਤ ਆ, ਤੇ ਉਹਨਾਂ ਉਸੇ ਵੇਲੇ ਆਖਿਆ ਮਹਾਰਾਜ ਜੰਗ ਕਰਕੇ ਘੋੜੇ ਲੈ ਲੈਂਦੇ ਆ। ਧੰਨ ਬਾਬਾ ਬਿਧੀ ਚੰਦ ਸਾਹਿਬ ਕਹਿੰਦੇ ਨਹੀਂ ਮਹਾਰਾਜ ਘੋੜੇ ਆਉਣਗੇ ਤੁਹਾਡੀ ਕਿਰਪਾ ਨਾਲ। ਬਾਬਾ ਜੀ ਫਿਰ ਦੋਵੇਂ ਘੋੜੇ ਲਿਆਏ। ਜਦੋਂ ਦੂਜਾ ਘੋੜਾ ਲਿਆਉਣ ਲੱਗੇ ਨਾ, ਬਾਬਾ ਜੀ ਪਹਿਲੀ ਵਾਰ ਤੇ ਘਾਈ ਬਣ ਕੇ ਗਏ, ਦੂਜੀ ਵਾਰੀ ਨਜੂਮੀ ਬਣ ਕੇ ਗਏ, ਮੂੰਹ ਤੇ ਕਿੰਨਾ ਹਰਾ ਚੰਦਨ ਥੱਪ ਲਿਆ, ਸਿਰ ਤੇ ਵੀਹ ਗਜ ਮਲਮਲ ਦੀ ਪੱਗ ਬੰਨ੍ਹ ਲਈ, ਤਿੰਨ ਚੋਲੇ ਪਾ ਲਈ, ਸੰਗਲੀ ਪਾ ਲਈ, ਮਾਲਾ ਪਾ ਲਈ, ਉਹ ਪਤਾ ਹੀ ਨਾ ਲੱਗੇ ਵੀ ਕੌਣ ਆ। ਤੇ ਜਦੋਂ ਬਾਬਾ ਜੀ ਨੇ ਚਾਲਾ ਮਾਰਨਾ ਸੀ ਨਾ ਘੋੜਾ ਲੈ ਕੇ ਵਾਪਸ, ਤੇ ਉਹ ਘੋੜੇ ਤੇ ਚੜੇ ਹੋਏ ਸੀ। ਘੋੜਾ ਕਿਲੇ ਦੇ ਉਸ ਥਾਂ ਤੇ ਸੀ ਜਿੱਥੇ ਤੋਪਾਂ ਚਾੜੀਆਂ ਜਾਂਦੀਆਂ, ਦਰਵਾਜ਼ੇ ਥਾਣੀ ਘੋੜਾ ਨਹੀਂ ਸੀ ਨਿਕਲਿਆ, ਨਾ ਪਹਿਲਾ ਨਾ ਦੂਜਾ। ਤੇ ਬਾਬਾ ਜੀ ਚੜੇ ਸੀ, ਫਿਰ ਉਹਨਾਂ ਨੂੰ ਚੋਰ ਵੀ ਵਿਖਾਉਣਾ ਸੀ। ਗੱਲ ਕੀ ਆ ਬਈ, ਗੱਲ ਚੋਰ ਦੀ ਵੀ ਨਹੀਂ ਸੀ। ਜੇ ਬਾਬਾ ਜੀ ਸਮੇਤ ਤਿੰਨ ਚੋਲਿਆਂ ਤੇ ਪੱਗ ਦੇ ਛਾਲ ਮਾਰਦੇ ਨਾ ਦਰਿਆ 'ਚ, ਤੇ ਉਹ ਵੀਹ ਗੱਜ ਦੀ ਮਲਮਲ ਦੀ ਪੱਗ ਪੰਡ ਜਿੰਨੀ ਭਾਰੀ ਹੋ ਜਾਣੀ ਸੀ। ਉਹ ਪੰਡ ਪੱਗ ਲਾ ਕੇ ਹੀ ਛਾਲ ਵੱਜਣੀ ਸੀ। ਤਾਂ ਬਾਬਾ ਜੀ ਨੇ ਉਹਨਾਂ ਸਾਹਮਣੇ ਲਾ ਕੇ ਆਖਿਆ, ਦਾੜਾ ਸਿੱਧਾ ਕਰਕੇ ਚੰਦਨ ਪੂੰਝ ਕੇ ਆਖਿਆ, ਤੁਹਾਡਾ ਚੋਰ ਐਦਾਂ ਦਾ ਦਿਖਦਾ ਸੀ। ਓਏ ਹੋਏ, ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ, ਜੋਸ਼ ਆ ਬਈ। ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਉਹਨਾਂ ਨੂੰ ਦੱਸ ਕੇ ਆਏ ਵੀ ਤੁਸੀਂ ਜੁਰਤ ਦੀਆਂ ਗੱਲਾਂ ਕਰਦੇ ਹੋ, ਤੇ ਇਹ ਘੋੜੇ ਸਤਿਗੁਰੂ ਦੀ ਕਿਰਪਾ ਨਾਲ ਕੋਈ ਚੋਰ ਨਹੀਂ, ਸਤਿਗੁਰੂ ਦਾ ਸਿੱਖ ਬਾਬਾ ਬਿਧੀ ਚੰਦ ਲਿਜਾ ਰਿਹਾ। ਹੁਣ ਸਾਡੀ ਤੇ ਜੁਰਤ ਲਈ ਤੁਸੀਂ ਵੇਖ, ਹੁਣ ਜੇ ਤੁਹਾਡੇ 'ਚ ਜੁਰਤ ਹੋਈ ਤੇ ਸਾਡੇ ਕੋਲ ਘੋੜੇ ਲੈ ਕੇ ਵਿਖਾਇਓ। ਮਾਲਵੇ ਦੇਸ਼ ਭਾਈ ਕੀ ਡਰੌਲੀ ਦੇ ਲਾਗੇ ਬੰਨੇ ਸਤਿਗੁਰੂ ਵਿਚਰਦੇ ਆ। ਐਡਰੈਸ ਦੇ ਕੇ ਚੋਰ ਵਿਖਾ ਕੇ ਭੁਲੇਖਾ ਕੱਢ ਕੇ ਬਾਬਾ ਜੀ ਉੱਥੋਂ ਚਾਲਾ ਮਾਰਿਆ। ਤੇ ਬਾਦਸ਼ਾਹ ਬਾਦਸ਼ਾਹ ਨੂੰ ਪਤਾ ਲੱਗਣਾ ਸੀ, ਗੱਲ ਘੋੜਿਆਂ ਦੀ ਵੀ ਨਹੀਂ ਸੀ, ਬਾਦਸ਼ਾਹ ਕੋਲੇ ਘੋੜਿਆਂ ਦੀ ਕਮੀ ਸੀ, ਘੋੜੇ ਤੇ ਬਹੁਤ ਜ਼ਿਆਦੇ ਸਨ, ਪਰ ਗੱਲ ਇਹ ਸੀ ਵੀ ਘੋੜਿਆਂ ਦੀ ਨਸਲ ਹੁੰਦੀ ਆ, ਕੋਈ ਚੀਨਾ, ਕੋਈ ਮਾਰਵਾੜੀ, ਇਸ ਤਰ੍ਹਾਂ ਕਰਕੇ ਖਾਲਸਾ ਜੀ ਕਮੈਤੀਆ, ਤੇਲੀਆ, ਇਸ ਤਰ੍ਹਾਂ ਦੇ ਅਨੇਕਾਂ ਤਰੀਕਿਆਂ ਦੀ ਘੋੜਿਆਂ ਦੀ ਨਸਲ ਆ। ਉਹ ਘੋੜੇ ਕਾਬਲ ਹੀ ਬੜੇ ਸੀ, ਸੋਹਣੇ ਬੜੇ ਸੀ। ਬਾਦਸ਼ਾਹ ਨੇ ਜਦੋਂ ਪਹਿਲੀ ਵਾਰੀ ਘੋੜੇ ਵੇਖੇ ਸੀ ਤੇ ਇਨਾਮ ਦਿੱਤਾ ਸੀ ਬਾਬਾ ਬਿਧੀ ਚੰਦ ਸਾਹਿਬ ਨੂੰ। ਹੁਣ ਬਾਦਸ਼ਾਹ ਨੂੰ ਘੋੜੇ ਪਸੰਦ ਸੀ। ਉਹਨਾਂ ਲਾਹੌਰ ਦੇ ਹਾਕਮਾਂ ਨੇ ਇਹ ਨਹੀਂ ਦੱਸਿਆ ਭਈ ਸਿੱਖਾਂ ਕੋਲੋਂ ਘੋੜੇ ਅਸੀਂ ਖੋਹੇ ਆ, ਇਹ ਨਹੀਂ ਦੱਸਿਆ। ਇਹ ਦੱਸਤਾ ਭਈ ਸਤਿਗੁਰੂ ਦੇ ਸਿੱਖ ਸਾਡੇ ਘੋੜੇ ਖੋਹ ਕੇ ਲੈ ਗਏ ਆ। ਨਾਲੇ ਫਿਰ ਜਦੋਂ ਬੋਲਣਾ ਹੀ ਝੂਠ ਹੋਵੇ, ਫਿਰ ਇੱਕ ਬੋਲਿਆ, ਦਸ ਬੋਲਿਆ, ਸੌ ਬੋਲਿਆ, ਕੀ ਫਰਕ ਪੈਂਦਾ? ਜਿਨ੍ਹਾਂ ਨੇ ਬੋਲਣਾ ਹੀ ਝੂਠ ਆ, ਉਹ ਟਰੱਕ ਲੱਥਾ ਹੁੰਦਾ, ਜਿੰਨਾ ਮਰਜ਼ੀ ਲਾਈ ਜਾਣ। ਉਹਨਾਂ ਨੇ ਬਾਦਸ਼ਾਹ ਨੂੰ ਬੜੀਆਂ ਗੱਲਾਂ ਬਣਾ ਕੇ ਦੱਸਿਆ, ਬਾਦਸ਼ਾਹ ਕਦੀ ਇਹਨਾਂ ਨੇ ਬਾਜ ਨੂੰ ਹੱਥ ਪਾਇਆ ਸੀ ਤੇ ਜੰਗ ਹੋ ਗਿਆ, ਇਹ ਤਾਜ ਖੋਹਣ ਨੂੰ ਫਿਰਦੇ ਨੇ, ਕਦੀ ਇਹਨਾਂ ਦੇ ਸਿੱਖ ਚੋਰ ਵੀ ਨੇ, ਦੁਸ਼ਾਲੇ ਲੈ ਜਾਂਦੇ ਨੇ, ਅੱਜ ਘੋੜੇ ਲੈ ਗਏ ਨੇ, ਇਹ ਸਰਕਾਰ ਨੂੰ ਵੰਗਾਰਦੇ ਨੇ। ਦੋ ਵਾਰੀ ਤੇ ਗਏ ਨੇ ਜਿੱਤ, ਤੇ ਹੁਣ ਇਹਨਾਂ ਨੇ ਸਾਡੇ ਘੋੜੇ ਖੋਹੇ ਨੇ। ਬਾਦਸ਼ਾਹ ਨੇ ਲਾਹੌਰ 'ਚ ਦਰਬਾਰ ਲਾ ਲਿਆ। ਉਹਨੇ ਲਾਗੇ ਬੰਨੇ ਦੇ ਹੰਢੇ ਹੋਏ ਬੰਦੇ ਦਰਬਾਰ 'ਚ ਬਿਠਾਏ। ਉਹਨਾਂ ਸਾਰਿਆਂ ਨੂੰ ਆਖਿਆ, ਬਈ ਜਿਹੜਾ ਬੰਦਾ ਜਾਵੇ ਘੋੜਿਆਂ ਸਮੇਤ ਗੁਰੂ ਹਰਗੋਬਿੰਦ ਸਾਹਿਬ ਨੂੰ ਬੰਨ੍ਹ ਕੇ ਲੈ ਆਵੇ, ਬਾਦਸ਼ਾਹ ਕਹਿੰਦਾ ਉਹਦੇ ਬੱਤੀ ਦੰਦਾਂ ਚੋਂ ਜਿਹੜੀ ਗੱਲ ਨਿਕਲੀ ਮੈਂ ਉਸੇ ਵੇਲੇ ਪੂਰੀ ਕਰ ਦਿਆਂਗਾ। ਉਹਨੇ ਸਾਰਿਆਂ ਨੂੰ ਆਖਿਆ, ਸੱਜਣੋ, ਗੁਰੂ ਨਾਨਕ ਦੇ ਘਰ ਦੀ ਗੱਦੀ ਆ ਸਾਧੂਆਂ ਸੰਤਾਂ ਦੀ, ਇਸ ਸਤਿਗੁਰੂ ਦੇ ਪਿਤਾ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਆ, ਫਿਟੇ ਮੂੰਹ ਤੱਕ ਨਹੀਂ ਆਖਿਆ। ਇਹ ਕਿੱਥੇ ਲੜਨ ਵਾਲੇ ਨੇ? ਇਹਦੇ ਵਿਚਾਰੇ ਦਾਲ ਫੁਲਕਾ ਖਾਣ ਵਾਲੇ, ਸਤਿਗੁਰੂ ਦੇ ਪਿਆਰੇ ਜੇ, ਮਸਤਾਨੇ ਜੇ, ਦੀਵਾਨੇ ਜੇ ਸਿੱਖ ਨੇ, ਤੇ ਅਸੀਂ ਸੂਰਮੇ। ਹੁਣ ਫੌਜ ਵਿੱਚ ਤੇ ਆਮ ਬੰਦੇ 'ਚ ਫਰਕ ਤੇ ਹੁੰਦਾ ਹੀ ਆ ਨਾ। ਫੌਜ ਦੀ ਟ੍ਰੇਨਿੰਗ ਨਾਲੇ ਸਭ ਤੋਂ ਭੈੜੀ ਹੁੰਦੀ ਆ ਫੂਕ। ਇਹਦੇ ਵੱਡੇ ਵੱਡੇ ਟਾਇਰ ਪਾੜ ਦਿੰਦੀ, ਬੰਦੇ ਨੂੰ ਪਾੜਦੇ ਟਾਈਮ ਲੱਗਦਾ। ਫੂਕ ਚੜੀ ਟਿਕਾ ਕੇ ਹੋਣੀ ਚਾਹੀਦੀ ਆ, ਵੱਡੇ ਵੱਡੇ ਪਾੜ ਜਾਂਦੇ ਆ। ਜਦੋਂ ਉਹਨੇ ਆਖਿਆ ਨਾ ਓਏ ਤੁਸੀਂ ਜਰਨੈਲ, ਉਧਰ ਸਾਧ, ਤੁਸੀਂ ਸੂਰਮੇ, ਉਧਰ ਵਿਚਾਰੇ ਕੋਈ ਪਤਲਾ, ਕੋਈ ਮੋਟਾ, ਕੋਈ ਛੋਟਾ, ਉਹਨਾਂ ਨੇ ਤੁਹਾਡਾ ਮੁਕਾਬਲਾ ਨਹੀਂ ਕਰਨਾ। ਕੋਈ ਮਾਂ ਦਾ ਪੁੱਤ, ਕੋਈ ਮਰਦ ਸੂਰਮਾ ਉੱਠੇ ਜਿਹੜਾ ਨਾਲੇ ਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਘੋੜੇ ਖੋਹ ਕੇ ਲਿਆਵੇ, ਤੇ ਜੇ ਉਹਨੂੰ ਵੀ ਬੰਨ੍ਹ ਕੇ ਲੈ ਆਵੇ, ਤੇ ਬਾਦਸ਼ਾਹ ਕਹਿੰਦਾ ਮੂੰਹ ਮੰਗੇ ਇਨਾਮ ਦਿਆਂਗਾ। ਲਾਹੌਰ ਦਰਬਾਰ ਲਾ ਕੇ ਸਾਰੀ ਫੌਜ ਬਿਠਾ ਕੇ ਜਰਨੈਲਾਂ ਨੂੰ ਬਿਠਾ ਕੇ ਬਾਦਸ਼ਾਹ ਨੇ ਜਿਹੜੀ ਤਕਰੀਰ ਸ਼ੁਰੂ ਕੀਤੀ ਆ, ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਜਦ ਜਿੰਦਰੇ ਤੋੜੇ ਗਏ, ਜੋ ਸੀ ਬਿਧੀ ਚੰਦ ਮਰਵਾਏ, ਸਾਹ ਸੁੱਖ ਦੇ ਤਦ ਨਿਕਲੇ, ਹਾਕਮ ਜਦ ਵਿਹੜੇ ਵਿੱਚ ਆਏ।
ਉਹ ਸੀ ਸੜ ਕੇ ਲਾਲ ਹੋਇਆ ਸੋਨਾ ਵਿੱਚ ਕਠਾਲੀ ਕੜਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਸੀ ਦੰਦ ਕਰੀਚ ਰਿਹਾ, ਅੱਖਾਂ ਵਿੱਚੋਂ ਅੱਗ ਵਰਾਵੇ, ਰੋਹ ਚੜ੍ਹਿਆ ਕਹਿਰਾਂ ਦਾ, ਤੁੱਕੇ ਬੁੱਲ ਮੱਥੇ ਵਟ ਪਾਵੇ।
ਉਹ ਤਕਵਾ ਦੇ ਸਾਧਾਂ ਦੇ ਕੋਲੇ ਦਿਲ ਹੋ ਗਿਆ ਸੜ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਮੂੰਹ ਮੰਗੇ ਇਨਾਮ ਦਿਆਂ ਖਾਨੋਂ ਮੂੰਹ ਮੰਗੇ ਇਨਾਮ ਦਿਆਂ, ਜਿਹੜਾ ਗੁਰ ਦੀ ਅਲਖ ਮਕਾਵੇ, ਸਿੱਖਾਂ ਦੇ ਰਹਿਬਰ ਨੂੰ ਬੰਨ੍ਹ ਕੇ ਸਣੇ ਘੋੜਿਆਂ ਲਿਆਵੇ।
ਉਹ ਚੱਕ ਲੈ ਕੋਈ ਬੀੜੇ ਨੂੰ ਕਲਮਾ ਅੱਲਾਹੂ ਦਾ ਪੜ੍ਹ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਰੁਸਤਮ ਖਾਂ ਗਾਜੀ ਤੋਂ ਬਈ ਘੋੜਾ ਲਿਆ ਨਾ ਰਕਮ ਬਚਾਈ, ਜਦ ਪੈਸੇ ਲੈਣ ਗਏ ਉਲਟੀ ਇੱਜ਼ਤ ਉਹਦੀ ਲਾਈ।
ਉਹ ਤੱਕਕਾਰੇ ਸਾਧਾਂ ਦੇ ਜਿਸਮ ਕਬਾਬ ਹੋ ਗਿਆ ਸੜ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਫਿਰ ਦੀਵੀ ਧੱਕੇ ਨਾਲ ਤੇ ਲੈ ਗਏ ਪੱਟੀ ਵਿੱਚੋਂ ਦਸ਼ਾਲੇ, ਉਂਝ ਸਾਧ ਕਹਾਉਂਦੇ ਨੇ ਉਹ ਵਿੱਚੋਂ ਚੋਰਾਂ ਵਾਲੇ ਚਾਲੇ।
ਉਹ ਜਰਨੈਲੋ ਕਿਉਂ ਸਹਿਮੇ ਬੈਠੇ ਵਾਂਗ ਬਟੇਰਿਆਂ ਧੜਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਡਰ ਭੁੱਲ ਕੇ ਸਾਡਾ ਉਹ ਬਈ, ਡਰ ਭੁੱਲ ਕੇ ਸਾਡਾ ਉਹ ਲੈ ਗਏ ਦੋ ਦਰਿਆਈ ਘੋੜੇ, ਸਭ ਹੱਦਾਂ ਟੱਪਣਗੇ ਜੇ ਨਾ ਅੱਜ ਪਿਛਾਂ ਨੂੰ ਮੋੜੇ।
ਉਹ ਲਿਆ ਪੇਸ਼ ਕਰੋ ਮੇਰੇ ਉਸ ਦੇ ਪੈਰੀ ਬੇੜੀਆਂ ਚੜ੍ਹ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਓਏ ਕੋਈ ਜੰਗੀ ਫੌਜਾਂ ਨਹੀਂ ਓਏ ਹੈ ਤੇ ਮੰਗ ਖਾਣਿਆਂ ਦਾ ਲਾਣਾ, ਕੋਈ ਜੰਗੀ ਫੌਜਾਂ ਨਹੀਂ ਹੈ ਤੇ ਮੰਗ ਖਾਣਿਆਂ ਦਾ ਲਾਣਾ। ਹੁਣ ਸਮਾਂ ਉਡੀਕੋ ਨਾ, ਉੱਠੋ ਜੇ ਮਰਦ ਨੇ ਜਾਣਾ।
ਓਏ ਅੰਨ ਛੱਡੋ ਜਿਉਂਦਾ ਨਾ ਮਾਰੋ ਵਿੱਚ ਮੈਦਾਨ ਦੇ ਲੜ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਜਦ ਕੋਈ ਵੀ ਉੱਠਿਆ ਨਾ ਉੱਥੇ, ਜਦ ਕੋਈ ਵੀ ਉੱਠਿਆ ਨਾ, ਕੜਕਿਆ ਖਾਨ ਮੱਥੇ ਵੱਟ ਪਾ ਕੇ, ਇੱਕ ਸਾਧ ਤੋਂ ਡਰਦੇ ਜੇ ਓਏ ਖਾਨੋ ਮਰ ਜੋ ਮੋਰਾ ਖਾ ਕੇ।
ਉਹ ਸਭ ਡਰਦੇ ਜੋਗੀ ਸਿਆਂ ਆਵੇ ਕੌਣ ਗੁਰੂ ਤੇ ਚੜ੍ਹ ਕੇ, ਗੁਰੂ ਤੇ ਕੋਈ ਜਾਵੇ ਮਰਦ ਬਲੀ ਛੇਵੇਂ ਗੁਰ ਨੂੰ ਫੜ ਕੇ।
ਆਵੇ ਕੌਣ ਗੁਰੂ ਤੇ ਚੜ ਕੇ, ਕੋਈ ਜਾਵੇ ਮਰਦ ਬਲੀ ਲਿਆਵੇ ਛੇਵੇਂ ਗੁਰ ਨੂੰ ਫੜ ਕੇ।
ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਵਾਹ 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 ਵਾਹ, ਤੁਹਾਡੀ ਇਕਾਗਰਤਾ ਬਹੁਤ ਜ਼ਿਆਦੀ ਆ। ਇਹ ਨਾ ਕੋਈ ਮੇਰੇ ਵਰਗਾ ਹੀ ਉਹ ਮਿੰਟ ਕੁ ਬਾਅਦ ਹੀ ਕਹਿ ਦੇ ਬੋਲੋ ਵਾਹਿਗੁਰੂ। ਹੁਣ ਵਾਹਿਗੁਰੂ ਬੋਲਣਾ ਗੱਲ ਤੇ ਨਿੱਕੀ ਨਹੀਂ ਆ, ਬੜੀ ਵੱਡੀ ਗੱਲ। ਹਾਰ ਹੰਬ ਕੇ ਕਿ ਤੁਹਾਡੇ ਵਰਗਾ ਸਿਆਣਾ ਜਾਂ ਬਜ਼ੁਰਗ ਆਂਦਾ ਵੀ ਜੇ ਤੂੰ ਸਾਡੇ ਕੋਲ ਵਾਹਿਗੁਰੂ ਬੁਲਾਉਣਾ ਫਿਰ ਤੈਨੂੰ ਕਾਹਦੇ ਲਈ ਸੱਦਿਆ, ਤੂੰ ਬੋਲ ਸਾਡੇ ਕੋਲ ਬੁਲਾਈ ਜਾਂਦੇ ਆ। ਪਰ ਖਾਲਸਾ ਜੀ ਜਿਹੜੇ ਸਾਧੂ ਹੀ ਨਾ ਉਹ ਬੁਲਾਉਂਦੇ ਆ, ਉਹ ਆਪ ਵੀ ਜਪਦੇ ਆ ਤੇ ਜਪਾਉਂਦੇ ਵੀ ਆ। ਪਤਾ ਕਿਉਂ? ਇੱਕ ਤਾਂ ਉਧਾਰ ਹੋ ਜਾਂਦਾ, ਤੇ ਦੂਜੀ ਗੱਲ ਇਹ ਆ ਬਈ ਸਿਆਣਿਆਂ ਨੇ ਇੱਕ ਗੱਲ ਕਹੀ ਆ ਵੀ ਹਾਜ਼ਰ ਗੈਰ ਹਾਜ਼ਰ ਤੇ ਗੈਰ ਹਾਜ਼ਰ ਹਾਜ਼ਰ, ਤੇ ਇਹ ਗੱਲ ਹੀ ਉਲਟਿਆ। ਇਹ ਗੱਲ ਮੈਂ ਬੜੀ ਚਿੱਥੀ ਆ ਧਿਆਨ ਨਾਲ ਭਈ ਹਾਜ਼ਰ ਗੈਰ ਹਾਜ਼ਰ, ਜਿਹੜਾ ਇੱਥੇ ਹਾਜ਼ਰ ਹੀ ਨਹੀਂ ਉਹ ਕਿੱਦਾਂ ਹਾਜ਼ਰ? ਗੱਲ ਤਾਂ ਸਮਝਣ ਵਾਲੀ ਆ ਨਾ। ਫਿਰ ਮੈਨੂੰ ਇੱਕ ਸਤਿਪੁਰਖ ਨੇ ਗੱਲ ਸਮਝਾਈ, ਹਾਜ਼ਰ ਕੌਣ ਆ?
ਖਾਲਸਾ ਜੀ ਇੱਥੇ ਬਹਿਣਾ, ਇਹ ਤਨ ਪਵਿੱਤਰ, ਆ ਸਰਵਣ, ਆ ਨੇਤਰ, ਆ ਰਸਨਾ, ਇਹ ਪਵਿੱਤਰ। ਜੋ ਗੁਰ ਸ਼ਰਨ ਸੰਗਤ ਨਹੀਂ ਆਏ ਧ੍ਰਿਗ ਜੀਵੈ, ਧ੍ਰਿਗ ਜੀ ਵਾਸ ਜੇ ਆ ਗਿਆ ਫਿਰ ਸਫਲ। ਇੱਥੇ ਆਇਆ ਤਨ ਮਨ ਸਫਲ ਹੈ। ਹਾਜ਼ਰ ਬੰਦਾ ਉਹ ਜਿਹੜਾ ਇਤਿਹਾਸ ਦੇ ਨਾਲ ਹੀ ਤੁਰ ਪਿਆ, ਉਹ ਭਾਵੇਂ ਇੱਥੇ ਬੈਠਾ ਤੇ ਭਾਵੇਂ ਬਾਹਰ, ਆਵਾਜ਼ ਬੜੀ ਦੂਰ ਤੱਕ ਜਾ ਰਹੀ ਹੈ। ਤੇ ਜਿਹੜਾ ਉੱਥੇ ਬਹਿ ਕੇ ਵੀ ਇਤਿਹਾਸ ਦੇ ਨਾਲ ਹੀ ਤੁਰ ਪਿਆ ਨਾ, ਉਹ ਹਾਜ਼ਰ। ਉਹ ਭਾਵੇਂ ਇੱਥੇ ਬਹਿ ਕੇ, ਭਾਵੇਂ ਬਾਹਰ ਤੇ ਭਾਵੇਂ ਲਾਈਵ ਵਿੱਚ। ਤੇ ਜਿਹੜਾ ਇੱਥੇ ਬਹਿ ਕੇ ਵੀ ਸੋਚਣ ਲੱਗ ਵੀ ਇਹਦੇ ਹਟਣ ਦਾ ਨਾਂ ਹੀ ਨਹੀਂ ਲੈਣ, ਉਹ ਗੈਰ ਹਾਜ਼ਰ ਹੋ ਜਾਂਦਾ। ਜਿਹੜਾ ਇਤਿਹਾਸ ਤੋਂ ਖੁੰਝ ਗਿਆ ਉਹ ਗੈਰ ਹਾਜ਼ਰ। ਇਹ ਬਚਨ ਏਦਾਂ ਵਾ। ਫਿਰ ਜਦੋਂ ਮੇਰੀ ਸਮਝ 'ਚ ਆਇਆ ਨਾ ਤੇ ਮੇਰੇ ਵਾਰੇ ਹੀ ਨਿਆਰੇ ਹੋ ਗਏ, ਕਿਉਂਕਿ ਮੈਨੂੰ ਹੁਣ ਹਾਜ਼ਰ ਹੋਣ ਦਾ ਚਾਅ ਰਹਿੰਦਾ ਵਾ। ਤੁਸੀਂ ਵੀ ਹਾਜ਼ਰ ਹੋ ਕਿਉਂਕਿ ਤੁਸੀਂ ਗੱਜ ਕੇ ਬੋਲਦੇ ਹੋ, ਇਹ ਹਾਜ਼ਰਾਂ ਦੀ ਨਿਸ਼ਾਨੀ। ਆਪਣਾ ਬਚਨ ਇੱਥੇ ਆਇਆ ਸੀ, ਬਾਦਸ਼ਾਹ ਨੇ ਆਖਿਆ ਕੋਈ ਜਾਵੇ ਨਾਲੇ ਦੇ ਘੋੜੇ ਬੰਨ੍ਹ ਕੇ ਲਿਆਵੇ ਨਾਲੇ ਸਤਿਗੁਰੂ। ਖਾਲਸਾ ਜੀ ਕਦੀ ਪਿੰਗਲਾ ਪਹਾੜ ਤੇ ਚੜ੍ਹਿਆ ਵਾ, ਕਦੀ ਗੁੰਗੇ ਨੇ ਰਾਗ ਗਾਇਆ ਵਾ? ਇਹ ਸਭ ਗੱਲਾਂ ਹੀ ਆ। ਕੋਈ ਚੰਦਰਮਾ ਦੇ ਵੱਲ ਪੂਰੇ ਜ਼ੋਰ ਨਾਲ ਥੁੱਕੇ ਹਨ, ਉਹ ਚੰਦਰਮਾ ਦਾ ਕੀ ਵਿਗਾੜ ਦੇਗਾ? ਉਹ ਤੇ ਬੜੀ ਦੂਰ ਆ, ਉਹਦੀ ਪਵਿੱਤਰਤਾ ਸਾਫ਼ ਰਹਿਣੀ ਆ। ਉੱਥੋਂ ਵੱਲ ਥੁੱਕਿਆ ਆਪਣੇ ਤੇ ਡਿੱਗੇਗਾ, ਉਹਦਾ ਕੁਛ ਨਹੀਂ ਵਿਗੜਨਾ। ਸਤਿਗੁਰੂ ਤੇ ਚੰਦਰਮਾ ਨਾਲੋਂ ਵੀ ਕਿਤੇ ਆਪਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਆ ਸੋਹਣਿਆਂ ਦੇ ਸੁਲਤਾਨ, ਯਾਨੀ ਸੋਹਣੇ ਤਾਂ ਹੋਰ ਵੀ ਹੋਣਗੇ। ਉੱਨੀ ਸੋਹਣੇ ਗਿਣੇ ਗਏ ਨੇ ਇਤਿਹਾਸ ਦੇ ਵਿੱਚ, ਉੱਨੀ। ਪਰ ਉਹਨਾਂ ਉੱਨੀਆਂ ਵਿੱਚੋਂ ਇੱਕ ਸਭ ਤੋਂ ਜ਼ਿਆਦਾ ਸੋਹਣਾ ਹੈ ਯੂਸਫ। ਤੇ ਜਦੋਂ ਉਹਨੂੰ ਵੇਚਿਆ ਗਿਆ ਚਾਰ ਰਟੀਆਂ ਮੁੱਲ ਪਿਆ ਸਿਰਫ ਉਹਦਾ। ਤੇ ਖਾਲਸਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਸੁੰਦਰਤਾ ਜਿਨ੍ਹਾਂ ਜਿਨ੍ਹਾਂ ਵੇਖੀ ਆ ਨਾ, ਤਾਂ ਕਿਹਾ ਗਿਆ ਵੀ ਸੋਹਣਿਆਂ ਦੇ ਸੁਲਤਾਨ, ਕਿਉਂਕਿ ਉਹਨਾਂ ਉੱਨੀਆਂ ਚੋਂ ਇੱਕ ਵੀ ਏਦਾਂ ਦਾ ਨਹੀਂ ਆ। ਕਹਿ ਸਕਦੇ ਹੋਈਏ ਵੀ ਸਤਿ ਸ੍ਰੀ ਅਕਾਲ, ਕਹਿ ਸਕਦੇ ਹੋਈਏ ਵੀ ਮਹਾਰਾਜ ਦੇ ਲਾਗੇ ਬੰਨੇ ਫੇਟੀ ਨਹੀਂ ਕੋਈ ਹੁੰਦਾ। ਸਤਿਗੁਰੂ ਜੀ ਸੋਹਣਿਆਂ ਦੇ ਸੁਲਤਾਨ, ਮਹਾਬਲੀ ਬਾਦਸ਼ਾਹ। ਗੁਰੂ ਹਰਗੋਬਿੰਦ ਸਾਹਿਬ ਨੂੰ ਫੜਨਾ ਤੇ ਸੁਪਨਾ ਹੀ ਸੀ, ਪੂਰਾ ਨਹੀਂ ਸੀ ਹੋਣ ਵਾਲਾ। ਪਰ ਬਾਦਸ਼ਾਹ ਨੇ ਆਖਿਆ ਜਾਓ। ਜਦੋਂ ਵੇਖਿਆ ਨਾ ਵੀ ਕੋਈ ਹਿੱਲਿਆ ਜੁਲਿਆ ਹੀ ਨਹੀਂ, ਉਹਨੇ ਆਖਿਆ ਮੈਂ ਇਨਾਮ ਦਿਆਂਗਾ। ਕਾਬਲ ਦਾ ਬਾਦਸ਼ਾਹ ਫੱਟ ਦੇਣੀ ਉੱਠ ਕੇ ਖਲੋਤਾ। ਉਹਨੇ ਵੇਖਿਆ ਵੀ ਚਲੋ ਕੋਈ ਤੇ ਉੱਠਿਆ। ਉਹਨੇ ਇੱਕ ਸੋਨੇ ਵਾਲੀ ਮੁੱਠ ਵਾਲੀ ਕਿਰਪਾਨ ਫੜਾਤੀ, ਇੱਕ ਪੋਸ਼ਾਕ ਪਾਤੀ। ਉਹਨੂੰ ਆਖਿਆ ਵੀ ਇਹ ਤੇ ਤੇਰਾ ਨਜ਼ਰਾਨਾ ਆ ਉੱਠਣ ਦਾ, ਜਿੱਦਣ ਤੂੰ ਬੰਨ੍ਹ ਕੇ ਲੈ ਆਵੇਂਗਾ ਜੋ ਕਹੇਗਾ ਮੈਂ ਦਿਆਂਗਾ। ਤੇ ਖਾਲਸਾ ਜੀ ਕਾਬਲ ਦਾ ਬਾਦਸ਼ਾਹ ਸੀ ਲਲਾ ਬੇਗ। ਉਹਨੇ ਆਖਿਆ ਜਾਵਾਂਗਾ ਤੇ ਮੈਂ ਜ਼ਰੂਰ, ਬੰਦੇ ਤੇ ਫੌਜ ਮੇਰੀ ਮਰਜ਼ੀ ਦੀ ਚਾਹੀਦੀ। ਬਾਦਸ਼ਾਹ ਨੇ ਆਖਿਆ ਮੰਗ ਹਾਂ ਕਿੰਨੀ ਕੁ ਫੌਜ ਚਾਹੀਦੀ ਆ? ਉਹਨੇ ਆਖਿਆ ਪੈਂਤੀ ਹਜ਼ਾਰ। ਬਾਦਸ਼ਾਹ ਨੇ ਆਖਿਆ ਇਹ ਕਿੱਡੀ ਕੁ ਗੱਲ ਹੈ, ਚੁੱਕ ਪੈਂਤੀ ਹਜ਼ਾਰ ਫੌਜ ਜਰਨੈਲ। ਉਹਨੇ ਆਖਿਆ ਜੀ ਉਹ ਵੀ ਮੇਰੀ ਮਨਪਸੰਦ ਏ, ਕਿਉਂਕਿ ਉਹ ਕਾਬਲ ਦਾ ਬਾਦਸ਼ਾਹ ਸੀ। ਕਾਬਲ, ਈਰਾਨ, ਮੁਲਤਾਨ, ਪਿਸ਼ੌਰ, ਉੱਥੇ ਅੱਜ ਵੀ ਸੂਰਮਿਆਂ ਦੀ ਕਮੀ ਨਹੀਂ ਆ। ਸਤਿਗੁਰੂ ਨੇ ਸਾਨੂੰ ਕਿਰਪਾਨਾਂ ਪਵਾਈਆਂ, ਸਾਡੇ ਹੀ ਗਾਤਰੇ ਚੋਂ ਲੱਥੀਆਂ, ਉਹ ਅੱਜ ਵੀ ਪਾ ਕੇ ਰੱਖਦੇ ਆ। ਪਠਾਣੀ ਤਲਵਾਰਾਂ, ਈਰਾਨੀ ਤਲਵਾਰਾਂ, ਮੁਲਤਾਨੀ ਅੱਜ ਵੀ ਪਾ ਕੇ ਰੱਖਦੇ ਆ। ਸੂਰਮੇ ਆ ਉਹ, ਮਾੜੀ ਮੋਟੀ ਗੱਲ ਨਹੀਂ।
ਤੇ ਉਹ ਤੇ ਕਾਬਲ ਦਾ ਬਾਦਸ਼ਾਹ ਸੀ। ਖਾਲਸਾ ਜੀ, ਹੁਣ ਦੇ ਸਮੇਂ ਵਿੱਚ ਤੇ ਅਸੀਂ ਜਿਹਨੂੰ ਮਰਜ਼ੀ ਸਪੁਰਦਦਾਰੀ ਦੇ ਦਿੰਦੇ ਆ ਨਾ, ਪੁਰਾਣੇ ਜ਼ਮਾਨੇ ਵਿੱਚ ਜੰਗਾਂ ਯੁੱਧਾਂ ਹੁੰਦੀਆਂ ਸੀ। ਬਾਦਸ਼ਾਹੀਆਂ ਜਿਹੜੀਆਂ ਇਹ ਹਾਕ ਹਾਕਮੀ ਅਹੁਦੇ ਨੇ, ਉਹਨਾਂ ਨੂੰ ਮਿਲਦੇ ਸੀ ਜਿਨ੍ਹਾਂ ਦੇ ਪੱਲੇ ਕੁਝ ਹੁੰਦਾ ਸੀ, ਜਿਹੜੇ ਲੜਨਾ ਮਰਨਾ ਜਾਣਦੇ ਸੀ, ਐਵੇਂ ਗੱਲੀਂ ਬਾਤੀਂ ਕੱਖ ਨਹੀਂ ਸੀ ਹੁੰਦਾ। ਲਲਾ ਬੇਗ ਬੜਾ ਹੰਢਿਆ ਜਰਨੈਲ ਸੀ। ਇਹਨੇ ਹਿਸਾਬ ਲਾਇਆ ਵੀ ਜਿੱਤ ਤੇ ਮੈਂ ਜਾਣਾ ਹੀ ਆ, ਤੇ ਬਾਹਰੋਂ ਬੰਦੇ ਜ਼ਰੂਰ ਲੈਣੇ, ਆਪਣੇ ਕੋੜਮੇ ਚੋਂ ਲਵਾਂ। ਉਹਨੇ ਉਸੇ ਵੇਲੇ ਕਰਮ ਕਮਰ ਬੇਗ ਵੱਲ ਇਸ਼ਾਰਾ ਕੀਤਾ ਵੀ ਉਹ ਬੰਦਾ ਚਾਹੀਦਾ। ਬਾਦਸ਼ਾਹ ਨੇ ਇਸ਼ਾਰਾ ਕੀਤਾ, ਚੱਲ ਭਾਈ। ਤੇ ਖਾਲਸਾ ਜੀ, ਨੌਕਰੀ ਕੀ ਤੇ ਨਖਰਾ ਕੀ, ਫਿਰ ਜਿੱਧਰ ਨੂੰ ਮਾਲਕ ਨਚਾਵੇ ਨੱਚਣਾ ਹੀ ਪੈਂਦਾ। ਕਮਰ ਬੇਗ ਉੱਠ ਕੇ ਖਲੋ ਗਿਆ। ਲਲਾ ਬੇਗ ਨੂੰ ਬਾਦਸ਼ਾਹ ਨੇ ਪੁੱਛਿਆ ਹੋਰ? ਉਹ ਕਹਿੰਦਾ ਜੀ ਹੋਰ ਵੀ ਚਾਹੀਦੇ ਨੇ। ਕਮਰ ਬੇਗ ਨੇ ਆਪਣੇ ਦੋ ਮੁੰਡੇ ਠਾਲ ਲਏ, ਸ਼ਮਸ਼ ਬੇਗ ਤੇ ਕਾਸਮ ਬੇਗ। ਜਦੋਂ ਇੰਨਾ ਇੰਨੀ ਫੌਜ ਤਿਆਰ ਹੋਈ, ਉਹਨਾਂ ਵਿੱਚੋਂ ਇੱਕ ਜਵਾਨ ਹੈ ਜਿਹਦਾ ਨਾਮ ਹੈ ਕਾਬਲ ਬੇਗ। ਇਹਨਾਂ ਬੰਦਿਆਂ ਦੇ ਨਾਂ ਇਦਾਂ ਕਿਉਂ ਨੇ, ਬਾਅਦ ਚ ਆਪ ਜੀ ਨੂੰ ਪਤਾ ਲੱਗ ਜਾਣਾ। ਜਦੋਂ ਜਦੋਂ ਇਹਨਾਂ ਦਾ ਭੇੜ ਪਏਗਾ ਉਦੋਂ ਉਦੋਂ ਗੱਲ ਨਿੱਤਰੂਗੀ। ਇਹਦਾ ਨਾਂ ਸੀ ਕਾਬਲ ਬੇਗ। ਇਹ ਵੀ ਉੱਠਿਆ, ਇਹ ਭਣੇਵਾਂ ਲੱਗਦਾ ਸੀ ਲਲਾ ਬੇਗ ਦਾ। ਇਹ ਵੀ ਕਹਿੰਦਾ ਮੈਂ ਜਾਵਾਂਗਾ। ਬਾਦਸ਼ਾਹ ਨੇ ਆਖਿਆ ਫਿਰ ਹੱਲਾ ਮਾਰ ਦਿਓ। ਖਾਲਸਾ ਜੀ, ਪੋਹ ਦਾ ਮਹੀਨਾ, ਸਰਦੀ ਦਾ ਸਮਾਂ। ਹੁਣ ਜਿਹੜੇ ਤੇ ਸੀ ਜਰਨੈਲ, ਉਹਨਾਂ ਦੇ ਪਾਈਆਂ ਸੀ ਖੱਲਾਂ ਦੀਆਂ, ਖੱਲਾਂ ਦੇ ਕੋਟ ਪਾਏ ਸੀ, ਜੈਕਟਾਂ ਪਾਈਆਂ ਸੀ। ਤੇ ਜਿਹੜੀ ਫੌਜ ਉਹਨੂੰ ਗਰਮੀ 'ਚ ਵੀ ਉਹੀ ਵਰਦੀ ਤੇ ਸਰਦੀ 'ਚ ਵੀ ਉਹੀ ਵਰਦੀ। ਆਪਣੇ 'ਚ ਕੋਈ ਪੁਲਿਸ ਮੁਲਾਜ਼ਮ ਜਾਂ ਫੌਜੀ ਵੀਰ ਬੈਠੇ ਹੋਣ, ਵਰਦੀ ਉਹੀ ਹੁੰਦੀ ਆ। ਉਹ ਗਰਮੀ ਸਰਦੀ ਸਾਰਾ ਕੁਝ ਉਹ 'ਚ ਹੀ ਲੰਘਦਾ ਵਾ। ਜਰਨੈਲਾਂ ਦੀ ਤੇ ਹੁੰਦੇ ਨੇ ਵੱਖਰੇ ਵੱਖਰੇ ਬਸਤਰ, ਫੌਜ ਵਿਚਾਰੀ ਨੂੰ ਕੀ ਮਿਲਦਾ। ਉਹਨੇ ਖਾਲਸਾ ਜੀ ਪੈਂਤੀ ਹਜ਼ਾਰ ਬੰਦਾ ਤੋਰ ਲਿਆ। ਸਾਰੇ ਤੁਰੇ, ਸਹੁੰਆਂ ਖਾ ਕੇ ਤੁਰੇ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਬੰਨ੍ਹ ਕੇ ਫੜ ਕੇ ਸਮੇਤ ਘੋੜਿਆਂ ਤੇ ਲੈ ਕੇ ਆਵਾਂਗੇ। ਹੁਣ ਜਿਹੜਾ ਤੇ ਜਰਨੈਲ ਸੀ ਉਹਨਾਂ ਦੇ ਗਲਾਸੀ ਗਲਾਸੀ ਲਾਈ ਸੀ ਤੇ ਘੋੜਿਆਂ ਤੇ ਚੜ੍ਹੇ ਸੀ ਤੇ ਤੁਰੇ ਜਾਓ ਤੁਰੀ ਜਾਓ ਕਹੀ ਜਾਂਦੇ ਸੀ। ਤੇ ਜਿੰਨਾ ਵਿਚਾਰਿਆਂ ਤੁਰ ਕੇ ਜਾਣਾ ਸੀ ਭਾਅ ਦੀ ਤੇ ਉਹਨਾਂ ਦੀ ਬਣੀ ਸੀ। ਪੋਹ ਦਾ ਮਹੀਨਾ, ਠੰਡ ਅੰਤਾਂ ਦੀ। ਸੁਣੀਏ ਫਿਰ ਲਲਾ ਬੇਗ ਲੈ ਕੇ ਫੌਜ ਲੈ ਕੇ ਜਰਨੈਲ ਲਾਹੌਰ ਤੋਂ ਤੁਰਿਆ। ਸਤਿਗੁਰੂ ਨੂੰ ਫੜਨ ਵਾਸਤੇ ਕਿਵੇਂ ਤੁਰਿਆ ਆ ਰਿਹਾ, ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਲਲਾ ਬੇਗ ਜਰਨੈਲ ਨੇ ਕਰ ਲਈ ਤਿਆਰੀ, ਮਰ ਮਿਟਣਾ ਇਸਲਾਮ ਤੋਂ ਨਾ ਜਿੰਦ ਪਿਆਰੀ।
ਉਹ ਨਿਉਂਦਾ ਦੇਣਾ ਉਹਨਾਂ ਨੂੰ ਜਿਨ ਭਾਜੀ ਪਾਈ, ਲੜਨਾ ਛੇਵੇਂ ਗੁਰਾਂ ਨਾਲ ਚੜ੍ਹ ਪਈ ਲੁਕਾਈ।
ਉਹ ਪਤੀ ਤੌਰ ਤੇ ਬੇਗਮਾਂ ਤੇ ਭੈਣਾਂ ਵੀਰੇ, ਕਲਮਾ ਪੜ੍ਹ ਕੇ ਤੋਰ ਤੇ ਮਾਵਾਂ ਨੇ ਹੀਰੇ।
ਉਹ ਚੋਰ ਮੁੜੂਗਾ ਜਿੱਤ ਕੇ ਆਖੇ ਭਰਜਾਈ, ਲੜਨਾ ਛੇਵੇਂ ਗੁਰਾਂ ਨਾਲ ਚੜ੍ਹ ਪਈ ਲੁਕਾਈ।
ਉਹ ਕਾਸਮ ਬੇਗ ਤੇ ਸ਼ਮਸ਼ ਬੇਗ ਕਮਰੇ ਦੇ ਪੁੱਤਰ, ਨਾਲ ਭਣੇਵਾਂ ਕਾਬਲੀ ਰਣ ਆਇਆ ਮਿੱਤਰ।
ਉਹ ਚੜ੍ਹ ਨਾਲੇ ਕਮਰ ਬੇਗ ਜਰਨੈਲ ਭਾਈ, ਲੜਨਾ ਛੇਵੇਂ ਗੁਰਾਂ ਨਾਲ ਚੜ ਪਈ ਲੁਕਾਈ।
ਜੀ ਪੈਂਤੀ ਹਜ਼ਾਰ ਦਾ ਕਾਫਲਾ ਚੜ ਪਿਆ ਸੌਂ ਖਾ ਕੇ, ਕਹਿੰਦੇ ਮੁੜਨਾ ਗੁਰਾਂ ਦਾ ਇਹ ਨਾਮ ਮਿਟਾ ਕੇ।
ਉਹ ਜਿੱਤ ਨਿਸ਼ਾਨੇ ਕਈਆਂ ਨੇ ਹੱਥ ਮਹਿੰਦੀ ਲਾਈ, ਲੜਨਾ ਛੇਵੇਂ ਗੁਰਾਂ ਨਾਲ ਚੜ ਪਈ ਲੁਕਾਈ।
ਉਹ ਕਹਿੰਦੇ ਪਹਿਲਾਂ ਲੈ ਗਏ ਸਿੱਖ ਖੋਹ ਦੁਸ਼ਾਲੇ, ਫੇਰ ਲੈ ਗਏ ਘੋੜਿਆਂ ਨੂੰ ਲਾ ਕੇ ਤਾਲੇ।
ਉਹ ਸ਼ਾਹੀ ਅਣਖ ਵੰਗਾਰ ਕੇ ਹੈ ਮੌਤ ਬੁਲਾਈ, ਲੜਨਾ ਛੇਵੇਂ ਗੁਰਾਂ ਨਾਲ ਚੜ ਪਈ ਲੁਕਾਈ।
ਉਹ ਛੇ ਛੇ ਫੁੱਟੇ ਗੱਭਰੂ ਬੰਨ੍ਹ ਆਏ ਗਾਨੇ, ਓਏ ਛੇ ਛੇ ਫੁੱਟੇ ਗੱਭਰੂ ਬੰਨ੍ਹ ਆਏ ਗਾਨੇ, ਰਣ ਵਿੱਚ ਮੌਤ ਵਿਆਉਣ ਨੂੰ ਪਏ ਗਾਉਣ ਤਰਾਨੇ।
ਉਹ ਫੜਨਾ ਚਾਹੁੰਦੇ ਗੁਰਾਂ ਨੂੰ ਉਹਨ ਰੱਟ ਲਗਾਈ, ਲੜਨਾ ਛੇਵੇਂ ਗੁਰਾਂ ਨਾਲ ਚੜ ਪਈ ਲੁਕਾਈ।
ਜੀ ਪੈਣ ਫਲਾਦੀ ਖੰਡਿਆਂ ਮਾਰਨ ਪਏ ਨਾਰੇ, ਤੇਗਾਂ ਢਾਲਾਂ ਬਰਛੀਆਂ ਮਾਰਨ ਚਮਕਾਰੇ।
ਉਹ ਕਹਿੰਦੇ ਗੁਰ ਦੇ ਰੱਤ ਦੀ ਸਾਡੀ ਤੇਗ ਧਿਆਈ, ਲੜਨਾ ਛੇਵੇਂ ਗੁਰਾਂ।